ਭਾਜਪਾ ਦੇ ਉਮੀਦਵਾਰ ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ ਜੀ ਅੱਜ ਵੱਖ-ਵੱਖ ਧਾਰਮਿਕ ਸਥਾਨਾਂ ਤੇ ਪਹੁੰਚੇ, ਭਗਵਾਨ ਦੇ ਦਰਸ਼ਨ ਕੀਤੇ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਲਿਆ। ਜਨ ਸਮੂਹ ਭਾਜਪਾ ਦਾ ਪੂਰਾ ਉਹਨਾਂ ਦੇ ਨਾਲ ਸੀ।
ਆਪਣੇ ਗੁਰੂ ਦਾ ਕਰਨਾ, ਛੇ ਦਾ ਕਰਨਾ,
ਪ੍ਰਧਾਨ ਜੀ ਉਧਰ ਆਓ।
ਹਰਿ ਓਮ ਗੁਰੁਰ ਬ੍ਰਹਮਾ ਗੁਰੂ ਵਿਸ਼ਨੂੰ ਗੁਰੁ ਦੇਵਾ ਮਹੇਸ਼ਰਾ ਗੁਰੂ ਸਾਖਾਤ ਪਰਬ੍ਰਹਮ ਤਸਮੈ ਸ੍ਰੀ ਗੁਰਵੇ ਨਮः। ਆਖੰਡਮੰਗਲਾਕਾਰੰ ਭਗਤੇਨ ਚਰਾਚਰੰ ਸਰਵਾਂ ਤਸਮੈ ਸ੍ਰੀ ਗੁਰਵੇ ਨਮः। ਹਰਿ ਓਮ ਗਜਾਨनं ਭੂਤਗਣਾਸੇਵਿतं ਕਪਿਤਜੰ ਮਨੋਕਾਮਨਾ ਪੂਰਨ ਸਰਵਮੰਗਲ ਮਾਂਗਲੇ ਸ਼ਿਵੇ ਸਰਵਾਰਥ ਸਾਧਕੇ ਸ਼ਰਣਾਤਿ ਗੌਰੀ ਨਾਰਾਇਣੀ ਨਮਸਤੇ। ਜਯੰਤੀ ਮੰਗਲਾ ਕਾਲੀ ਭద్ਰਕਾਲਿਨੀ ਕਪਾਲਿਨੀ ਦੁਰਗਾ ਖਮਾ ਸੁਧਾ ਸਵਾਹਾ ਸਦਾ ਨਮਸਤੇ। ਸੀਤਲੇ ਤੁਮ ਜਗਤ ਮਾਤਾ, ਸੀਤਲੇ ਤੁਮ ਜਗਤ ਪਿਤਾ, ਸੀਤਲੇ ਤੁਮ ਜਗਤ ਮਾਤਾ शीतला ਮਾਤਾ ਬੋਲ ਸੱਚੇ ਦਰਬਾਰ ਕੀ।
ਅਸਲੀ ਮਾਤਾ ਸ਼ੀਤਲਾ ਮਾਤਾ ਮੰਦਿਰ ਦਾ ਦਰਬਾਰ ਉੱਥੇ ਆ।
ਅਯੋਧਿਆ ਵਿੱਚ ਸ਼੍ਰੀ ਰਾਮ ਮੰਦਰ ਬਣਵਾਇਆ ਏ, ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁਲਵਾਇਆ ਏ। ਅਯੋਧਿਆ ਵਿੱਚ ਸ਼੍ਰੀ ਰਾਮ ਮੰਦਰ ਬਣਵਾਇਆ ਏ, ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁਲਵਾਇਆ ਏ। ਚਰਨਾਂ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਅਹ ਤੁਹਾਨੂੰ ਪਾਰਟੀ ਨੇ ਇੱਕ ਬਹੁਤ ਵਧੀਆ ਜ਼ਿੰਮੇਵਾਰੀ ਦਿੱਤੀ ਹੈ ਔਰ ਤੁਹਾਨੂੰ ਇੱਥੋਂ ਦਾ ਕੈਂਡੀਡੇਟ ਬਣਾਇਆ। ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਔਰ ਸਹਿਯੋਗ ਕਿੱਦਾਂ ਦਾ ਮਿਲ ਰਿਹਾ ਲੋਕਾਂ ਦਾ?
ਸਭ ਤੋਂ ਪਹਿਲਾਂ ਮੈਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦਾ ਜੀ ਕਿ ਸੱਚੇ ਪਾਤਸ਼ਾਹ ਨੇ ਬੜੀ ਵੱਡੀ ਕਿਰਪਾ ਕੀਤੀ ਆ, ਲੋਕ ਸਭਾ ਹਲਕਾ ਖਡੂਰ ਸਾਹਿਬ ਦਾ ਉਮੀਦਵਾਰ ਬਣਾ ਕੇ ਭੇਜਿਆ। ਉਹਦੇ ਨਾਲ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਗਰੀਬ ਤੇ ਬੜਾ ਵੱਡਾ ਵਿਸ਼ਵਾਸ ਪ੍ਰਗਟ ਕੀਤਾ। ਅੱਜ ਅਸੀਂ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਆਏ ਹਾਂ। ਸਾਡੇ ਪ੍ਰਧਾਨ ਸਾਡੇ ਖੋਜੇਵਾਲ ਸਾਹਿਬ ਤੇ ਸਮੁੱਚੀ ਇਹਨਾਂ ਦੀ ਜ਼ਿਲ੍ਹੇ ਦੀ ਟੀਮ ਅੱਜ ਸਾਡੇ ਨਾਲ ਆ। ਅਸੀਂ ਸਭ ਤੋਂ ਪਹਿਲਾਂ ਮਾਤਾ ਰਾਣੀ ਦੇ ਮੰਦਿਰ 'ਚ ਆਣ ਕੇ ਨਤਮਸਤਕ ਹੋਏ ਹਾਂ, ਮਾਤਾ ਜੀ ਦਾ ਆਸ਼ੀਰਵਾਦ ਲਿਆ ਤੇ ਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ ਸਾਰੇ ਇਹਨਾਂ ਭਰਾਵਾਂ ਦੇ ਆਸ਼ੀਰਵਾਦ ਨਾਲ, ਸਹਿਯੋਗ ਨਾਲ ਸਾਡੀ ਇਹੀ ਕੋਸ਼ਿਸ਼ ਆ ਕਿ ਦਿਨ ਰਾਤ ਮਿਹਨਤ ਕਰਕੇ ਇਹ ਸੀਟ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਤੁਹਾਡਾ ਜਿਹੜਾ ਇਲਾਕਾ ਵਾ ਖਡੂਰ ਸਾਹਿਬ ਦਾ, ਉਹ ਬਹੁਤ ਲੰਬਾ ਏਰੀਆ ਵਾ, ਮਾਝਾ ਮਾਲਵਾ ਦੁਆਬਾ ਵਿੱਚੋਂ ਦਾ। ਭੱਜ ਦੌੜ ਤੁਹਾਨੂੰ ਬਹੁਤ ਪੈਣੀ ਹੈ ਔਰ ਤੁਹਾਡੀ ਜਿਹੜੇ ਨਾਲ ਦੇ ਲੋਕ ਆ ਜਾਂ ਤੁਹਾਡੇ ਜਿੰਨੇ ਵਰਕਰ ਆ, ਉਹ ਇਸ ਮਿਹਨਤ ਵਿੱਚ ਤੁਹਾਡੇ ਨਾਲ ਪੂਰਾ ਭੱਜ ਦੌੜ ਕਰਨਗੇ ਕਿ ਕਿੱਦਾਂ?
ਪੂਰਾ ਜੀ, ਸਾਡੇ ਮੈਂ ਪਹਿਲਾਂ ਜਿਵੇਂ ਦੱਸਿਆ, ਸਾਡੇ ਪ੍ਰਧਾਨ ਖੋਜੇਵਾਲ ਸਾਹਿਬ ਤੇ ਇਹਨਾਂ ਦੀ ਸਮੁੱਚੀ ਟੀਮ ਸਾਰੀ ਤੁਹਾਡੇ ਸਾਹਮਣੇ ਖੜੀ ਆ। ਮੈਂ ਸਾਰੇ ਤਕਰੀਬਨ ਹਲਕੇ ਦੇ ਵਿੱਚ ਜਾ ਕੇ ਆਇਆ, ਜੀਰੇ ਦੇ ਹਲਕੇ ਗਿਆ ਵਾਂ, ਖੇਮਕਰਨ ਗਿਆ, ਪੱਟੀ ਗਿਆ, ਖਡੂਰ ਸਾਹਿਬ, ਤਰਨਤਾਰਨ, ਸਾਰੇ ਹਲਕਿਆਂ ਦਾ ਜਾ ਕੇ ਮੈਂ ਜ਼ਿੰਮੇਵਾਰ ਵੀਰਾਂ ਨੂੰ ਮਿਲ ਕੇ ਆਇਆ। ਸਾਰੇ ਜ਼ਿੰਮੇਵਾਰ ਵੀਰਾਂ ਦੇ ਮਨ ਦੇ ਵਿੱਚ ਬੜਾ ਉਤਸ਼ਾਹ ਵਾ, ਚਾਅ ਵਾ ਕਿ ਅਸੀਂ ਇਸ ਵਾਰੀ ਸਾਰਿਆਂ ਨੇ ਮਨ ਬਣਾ ਲਿਆ ਕਿ ਤੀਜੀ ਵਾਰੀ ਫਿਰ ਅਸੀਂ ਮੋਦੀ ਸਾਹਿਬ ਨੂੰ ਜਿਹੜਾ ਵਾ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ। ਸੋ ਹਰ ਇੱਕ ਵਰਕਰ ਅੱਜ ਆਪ ਮੋਦੀ ਬਣ ਕੇ ਇਹ ਪਿੰਡਾਂ ਦੇ ਵਿੱਚ ਜਾ ਰਿਹਾ, ਕੰਮ ਕਰ ਰਿਹਾ ਕਿ ਅਸੀਂ ਤੀਜੀ ਵਾਰੀ ਫਿਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾਉਣਾ।
ਪਿੰਡਾਂ ਦਾ ਕੀ ਮਾਹੌਲ ਲੱਗ ਰਿਹਾ ਤੁਹਾਨੂੰ, ਜਿੱਦਾਂ ਕਿਸਾਨ ਅੰਦੋਲਨ ਕਰਕੇ ਥੋੜ੍ਹਾ ਵਿਰੋਧ ਚੱਲਦਾ?
ਕੋਈ ਇਹੋ ਜਿਹੀ ਗੱਲ ਨਹੀਂ ਜੀ, ਸਾਡੇ ਪਿੰਡਾਂ ਦੇ ਵਿੱਚ ਬੜਾ ਵਧੀਆ ਲੋਕਾਂ ਦਾ ਰਿਸਪੌਂਸ ਜਿਹੜਾ ਮਿਲ ਰਿਹਾ, ਕਿਉਂਕਿ ਜਿਵੇਂ ਸਾਰੇ ਹਿੰਦੁਸਤਾਨ ਦੇ ਲੋਕਾਂ ਨੇ ਇਹ ਮਨ ਬਣਾ ਲਿਆ ਕਿ ਅਸੀਂ ਮੋਦੀ ਸਾਹਿਬ ਨੂੰ ਫਿਰ ਪ੍ਰਧਾਨ ਮੰਤਰੀ ਬਣਾਉਣਾ, ਤੀਜੀ ਵਾਰੀ ਸਰਕਾਰ ਬਣਾਉਣੀ ਆ। ਇਸ ਕਰਕੇ ਲੋਕੀ ਪਿੰਡਾਂ ਦੇ ਵਿੱਚ ਆਪ ਮੁਹਾਰੇ ਲੋਕ ਕਹਿ ਰਹੇ ਨੇ ਕਿ ਅਸੀਂ ਬੀਜੇਪੀ ਨੂੰ ਵੋਟ ਦੇਣੀ।
ਤੁਹਾਡਾ ਪਿੰਡਾਂ 'ਚ ਬਹੁਤ ਜ਼ਿਆਦਾ ਲੋਕਾਂ ਨਾਲ ਪਿਆਰ ਆ, ਸਹਿਯੋਗ ਆ, ਸਾਨੂੰ ਪਤਾ ਵਾ, ਸੋਸ਼ਲ ਮੀਡੀਆ ਤੇ ਪਤਾ ਲੱਗਦਾ। ਤੁਹਾਨੂੰ ਯਕੀਨੀ ਲੱਗਦਾ ਕਿ ਅਸੀਂ ਇਹ ਸੀਟ ਜਿੱਤ ਲਵਾਂਗੇ?
ਮੈਂ ਪਹਿਲਾਂ ਹੀ ਕਿਹਾ ਜੀ, ਸਾਰੇ ਭਰਾਵਾਂ ਦੇ ਮਿਹਨਤ ਦੇ ਨਾਲ, ਇਹਨਾਂ ਦੇ ਸਹਿਯੋਗ ਦੇ ਨਾਲ ਸਾਨੂੰ ਆਸ ਆ ਕਿ ਅਸੀਂ ਇਹ ਖਡੂਰ ਸਾਹਿਬ ਦੀ ਸੀਟ ਜਿਹੜੀ ਆ ਵੱਡੇ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਬਹੁਤ ਬਹੁਤ ਧੰਨਵਾਦ।
Thank you.
ਜ਼ਿਲ੍ਹਾ ਪ੍ਰਧਾਨ ਜੀ ਜੈ ਸ਼੍ਰੀ ਰਾਮ। ਰਣਜੀਤ ਸਿੰਘ ਖੋਜੇਵਾਲ ਜੀ ਭਾਜਪਾ ਦੇ। ਖੋਜੇਵਾਲ ਜੀ, ਦੱਸੋ ਤੁਸੀਂ ਕਿੱਦਾਂ ਆਪਣੀ ਟੀਮ ਨੂੰ ਲੈ ਕੇ ਨਾਲ ਇਹਨਾਂ ਦੀ ਸਹਿਯੋਗ ਤਿਆਰ ਹੋ?
ਸਭ ਤੋਂ ਪਹਿਲਾਂ ਅਸੀਂ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ, ਨੱਡਾ ਸਾਹਿਬ ਦਾ, ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਅਤੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ, ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਦਾ, ਸਮੁੱਚੀ ਟੀਮ ਦਾ, ਹਾਈ ਕਮਾਂਡ ਦਾ, ਕਿ ਉਹਨਾਂ ਨੇ ਸਾਨੂੰ ਇੱਕ ਬਹੁਤ ਹੀ ਨੇਕ ਅਤੇ ਤਜਰਬੇਕਾਰ ਜਿਹੜਾ ਆ ਉਮੀਦਵਾਰ ਆ ਉਹ ਅੱਜ ਸਾਨੂੰ ਦਿੱਤਾ।
ਇੱਕ ਚੁੰਨੀ ਲੈ ਕੇ ਸ਼ਾਮ ਜੀ ਦੇ ਪਾ।
ਖਡੂਰ ਸਾਹਿਬ ਲੋਕ ਸਭਾ ਤੋਂ ਸਰਦਾਰ ਮਨਜੀਤ ਸਿੰਘ ਮੰਨਾ, ਜਿਹੜੇ ਕਿ ਐਕਸ ਐਮਐਲਏ ਤਿੰਨ ਵਾਰੀ ਰਹੇ ਆ ਔਰ ਮੰਤਰੀ ਮੰਤਰੀ ਵੀ ਰਹੇ ਆ। ਸੋ ਮੈਂ ਸਮਝਦਾ ਕਿ ਜਿਹੜਾ ਇਹ ਬਹੁਤ ਵੱਡਾ ਸਾਡੇ ਤੇ ਪਰਉਪਕਾਰ ਕੀਤਾ ਪਾਰਟੀ ਸਾਨੂੰ ਕਿ ਇਹੋ ਜਿਹਾ ਸੁਲਝਿਆ ਹੋਇਆ ਲੀਡਰ ਆ ਉਹ ਦਿੱਤਾ ਹੋਇਆ, ਔਰ ਅਸੀਂ ਯਕੀਨ ਦਿਵਾਉਂਦੇ ਹਾਂ, ਅੱਜ ਮਾਤਾ ਰਾਣੀ ਦੇ ਮੰਦਿਰ ਵਿੱਚ ਖੜੇ ਆ ਕਿ ਤਨ ਮਨ ਧਨ ਦੇ ਨਾਲ ਜਿਹੜਾ ਮਿਹਨਤ ਕਰਕੇ ਇਹ ਸੀਟ ਜਿਹੜੀ ਮੋਦੀ ਦੀ ਝੋਲੀ ਵਿੱਚ ਪਾਵਾਂਗੇ ਤਾਂ ਜੋ ਸਾਡਾ ਜਿਹੜਾ ਟੀਚਾ ਆ ਚਾਰ ਸੌ ਪਾਰ ਦਾ ਹੋ ਸਕੇ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਸਮੁੱਚੀ ਟੀਮ ਭਾਜਪਾ ਦੀ ਇੱਥੇ ਮੰਦਿਰ ਦੇ ਵਿੱਚ ਆਈ ਹੈ, ਸਹਿਯੋਗ ਦੇ ਰਹੀ ਹੈ ਇਹਨਾਂ ਦੇ। ਅੱਜ ਸ਼ਾਮ ਸੁੰਦਰ ਅਗਰਵਾਲ ਜੀ ਨਾਲ ਛੋਟੇ ਜਿਹੇ ਦੋ ਸ਼ਬਦਾਂ ਦੀ ਗੱਲ ਕਰਾਂਗੇ। ਸ਼ਾਮ ਜੀ, ਕਿੱਦਾਂ ਤੁਸੀਂ ਇਸ ਬਾਰੇ ਵਿਚਾਰ ਕਰਨਾ ਚਾਹੁੰਦੇ ਹੋ ਕਿ ਜਿਹੜੀ ਇਸ ਲੋਕ ਸਭਾ ਸੀਟ ਹੈ ਕਿੱਦਾਂ ਕੱਢੋਗੇ ਤੁਸੀਂ?
ਦੇਖੋ ਜੀ, ਲੋਕ ਸਭਾ ਹਲਕਾ ਖਡੂਰ ਸਾਹਿਬ ਸਾਡੇ ਉਮੀਦਵਾਰ ਆਦਰਨੀय ਮੰਨਾ ਜੀ ਪਹਿਲਾਂ ਐਮਐਲਏ ਵੀ ਰਹਿ ਚੁੱਕੇ ਆ, ਪਹਿਲਾਂ ਸਮਾਜ ਦੀ ਸੇਵਾ ਵੀ ਕਰਦੇ ਆ ਰਹੇ ਆ ਔਰ ਅੱਜ ਦੇ ਜੋ ਹਾਲਾਤ ਆ ਦੇਸ਼ ਦੇ, ਸਾਰੇ ਦੇਸ਼ ਵਾਸੀ ਇਹ ਸਮਝ ਚੁੱਕੇ ਆ ਕਿ ਮੋਦੀ ਜੀ ਤੋਂ ਇਲਾਵਾ
ਪ੍ਰਭਾਕਰ ਜੀ
ਹੋਰ ਕੋਈ ਬੰਦਾ ਇਸ ਦੇਸ਼ ਨੂੰ ਸੰਭਾਲ ਨਹੀਂ ਸਕਦਾ। ਔਰ ਜੋ ਮੋਦੀ ਜੀ ਦੇ ਦਸ ਸਾਲ ਦੇ ਇਸ ਟੈਨਿਓਰ ਦੇ ਦੌਰਾਨ ਸਾਡੇ ਦੇਸ਼ ਦਾ ਮਾਨ ਸਨਮਾਨ ਵਧਿਆ, ਸਾਡੇ ਦੇਸ਼ ਦੀ ਏਕਤਾ, ਅਖੰਡਤਾ, ਭਾਈਚਾਰਾ, ਸਾਡਾ ਦੇਸ਼ ਬਹੁਤ ਮਜ਼ਬੂਤ ਹੋਇਆ, ਤਗੜਾ ਹੋਇਆ। ਅਸੀਂ ਸਾਰੇ ਵਰਲਡ ਵਿੱਚ ਇਸ ਵੇਲੇ ਸਾਡਾ ਨਾਮ ਸਾਡੇ ਦੇਸ਼ ਦਾ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਆਪਣੇ ਉਮੀਦਵਾਰ ਦਾ ਸਵਾਗਤ ਵੀ ਕਰਦਾ ਹਾਂ, ਮਹਾਮਾਈ ਦਾ ਆਸ਼ੀਰਵਾਦ ਵੀ ਲਿਆ ਹੈ ਔਰ ਸਾਰੇ ਵਰਕਰ ਖੋਜੇਵਾਲ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਤਨ ਮਨ ਧਨ ਦੇ ਨਾਲ ਕਮਲ ਦੇ ਫੁੱਲ ਤੇ ਅਸੀਂ ਵੋਟਾਂ ਪਾਵਾਂਗੇ ਔਰ ਮੋਦੀ ਜੀ ਦੀ ਝੋਲੀ ਦੇ ਵਿੱਚ ਸੀਟ ਜਾਏਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ।
Jyoti Sharma, Bharatiya Janata Party Mahila Morcha state executive member. ਅਸੀਂ ਹਲਕਾ ਖਡੂਰ ਸਾਹਿਬ ਤੋਂ ਸਾਡੇ ਅ, ਮਨਜੀਤ ਸਿੰਘ ਮੰਨਾ ਜੀ ਦੇ ਨਾਲ ਆ ਔਰ ਸਾਡੀ ਮਹਿਲਾਵਾਂ ਦਾ ਪੂਰਾ ਸਹਿਯੋਗ ਉਹਨਾਂ ਦੇ ਨਾਲ ਹੈ, ਕਿਉਂਕਿ ਅਸੀਂ ਮਹਿਲਾਵਾਂ ਨੇ ਅ, ਮੋਦੀ ਜੀ ਦੀ ਚਾਰ ਸੌ ਪਾਰ ਦੀ ਜਿਹੜੀ ਸੋਚ ਆ, ਉਹਨੂੰ ਚਾਰ ਸੌ ਪਾਰ ਦਾ ਜਿਹੜਾ ਉਹਨਾਂ ਦਾ ਟੀਚਾ ਆ, ਉਹਨੂੰ ਚਾਰ ਸੌ ਪਾਰ ਕਰਵਾਉਣਾ। ਜੈ ਸ਼੍ਰੀ ਰਾਮ।
ਬੋਲਦਾ ਬੋਲ, ਕੀ ਕਹਿਣਾ ਚਾਹੂੰ?
ਮੈਂ ਰਾਜਵਿੰਦਰ, ਭਾਰਤੀ ਸੰਘਰਸ਼ ਮੋਰਚੇ ਦੀ ਪ੍ਰਧਾਨ ਮਹਿਲਾ ਵਿੰਗ ਦੀ। ਮੈਂ ਇਹਨਾਂ ਦੇ ਨਾਲ ਬਹੁਤ ਹੀ ਕੰਗ੍ਰੈਚੁਲੇਸ਼ਨ ਕਹਿੰਦੀ ਹਾਂ। ਬਹੁਤ ਹੀ ਧੰਨਵਾਦ। ਅਸੀਂ ਸਾਰੀਆਂ ਮਹਿਲਾਵਾਂ ਇਹਨਾਂ ਦੇ ਨਾਲ।
भारत में फिर से हम भगवा लहराएंगे, भारत में फिर से हम भगवा लहराएंगे, दुनिया में फिर से हम भगवा लहराएंगे। हाँ। अयोध्या भी सजा दी है, काशी भी सजा दी है, महाकाल सजाया है, केदार सजाया है। घनश्याम कृपा कर दो, घनश्याम कृपा कर दो, मथुरा भी सजाएंगे। घनश्याम कृपा कर दो, मथुरा भी सजाएंगे।
ਜੈਕਾਰਾ ਮਾਂ ਚਿੰਤਪੁਰਨੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਮਾਂ ਦਾ। ਜੈਕਾਰਾ ਚਿੰਤਪੁਰਨੀ ਮਾਂ ਦਾ। ਜੈਕਾਰਾ ਚਿੰਤਪੁਰਨੀ ਮਾਂ ਦਾ।
ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਕੁਝ ਸ਼ਬਦ ਮੈਂ ਲੇ। ਸ਼ਬਦ ਮੈਂ ਲੈ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਕੁਝ ਸ਼ਬਦ ਮੈਂ ਲੇ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ।
ਸਤਿ ਸ੍ਰੀ ਅਕਾਲ ਫਤਿਹ ਜੀ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਵਤੀ ਜੀ ਸਹਾਈ। ਵਾਰਿਸ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਗਾਈ, ਮਿਲੋ ਨਾਨਕ ਲੈ ਧਿਆਈ। ਗ੍ਰੰਥ ਮੂਰਤੀ ਅਮਰਦਾਸ ਰਾਮਦਾਸ ਤੇ ਸਹਾਈ। ਅਰਜਨ ਹਰਿ ਗੋਬਿੰਦ ਨਾਮ ਸੰਤਾਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਹ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਹਉ ਲਿਆਵੇ ਧਾਏ, ਸਭ ਥਾਈ ਹੋਈ ਸਹਾਏ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਦੇਗ ਖਵਾਈ, ਦੇਗ ਅੰਮ੍ਰਿਤ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਸੇ ਦਿੱਤੇ ਬੰਦ ਬੰਦ ਕਟਾਏ, ਖੁਰਪੜੀਆਂ ਲੋਹਾਈਆਂ ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ।
ਸਤਨਾਮ।
ਨਮਸਕਾਰ। ਲੋਕ ਸਭਾ ਚੁਣਾਵ ਨੂੰ ਮੱਦੇਨਜ਼ਰ ਪੰਜਾਬ ਪੁਲਿਸ ਦੀ, ਪ੍ਰਸ਼ਾਸਨ ਦੀ ਇਸ ਟਾਈਮ ਕੀ ਤਿਆਰੀ ਚੱਲ ਰਹੀ ਹੈ?
ਸਾਡੀ ਪੂਰੀ ਤਿਆਰੀ ਚੱਲ ਰਹੀ ਹੈ ਜੀ ਕਿ ਜਿਹੜੀਆਂ ਚੋਣਾਂ ਆ, ਉਹ ਬੜੇ ਸ਼ਾਂਤਮਈ ਤਰੀਕੇ ਨਾਲ ਕਰਾਈਆਂ ਜਾਣ। ਸਾਡੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਸ਼ਹਿਰ ਦੇ ਏਰੀਆ ਵਿੱਚ ਸਾਡੀਆਂ ਪੈਟਰੋਲਿੰਗਾਂ ਲੱਗੀਆਂ ਆ, ਸਾਡੇ ਨਾਕੇ ਲੱਗੇ ਆ ਜੀ।
ਅੱਛਾ ਜੀ। ਨਹੀਂ, ਜਿੱਦਾਂ ਕਿ ਅਹ, ਉਹ ਤਾਂ ਚਲੋ ਠੀਕ ਆ, ਉਹ ਤਾਂ ਹਰ ਟਾਈਮ ਪੁਲਿਸ ਦੇ ਪ੍ਰਸ਼ਾਸਨ ਦੇ ਨਾਕੇ ਲੱਗੇ ਰਹਿੰਦੇ ਆ ਅਹ, ਪੰਜਾਬ ਪੁਲਿਸ ਦੇ, ਲੇਕਿਨ ਇਲੈਕਸ਼ਨਾਂ ਨੂੰ ਲੈ ਕੇ ਸਪੈਸ਼ਲ ਚੈਕਿੰਗ ਹੁੰਦੀ ਆ, ਉਹ ਕੀ ਚੱਲ ਰਹੀ?
ਇਲੈਕਸ਼ਨਾਂ ਨੂੰ ਲੈ ਕੇ ਸਪੈਸ਼ਲ ਸਾਡੇ ਪੰਜ ਨਾਕੇ ਚੌਵੀ ਘੰਟੇ ਚੱਲਣ ਡਏ ਨੇ ਜੀ ਸ਼ਹਿਰ ਸ਼ਹਿਰ ਦੇ ਵਿੱਚ। ਨਾਲ ਉਹਨਾਂ ਪੈਰਾਮਿਲਟਰੀ ਫੋਰਸ ਵੀ ਲਾਈ ਹੈ ਜੀ। ਬਾਕੀ ਅ, ਅਸੀਂ ਵੀ ਸਾਰੇ ਸਬ ਡਿਵੀਜ਼ਨ ਦੀ ਫੋਰਸ ਸਪੈਸ਼ਲ ਜਿਹੜੀ ਹੈ ਚੈਕਿੰਗ ਕਰਦੇ ਹਾਂ ਜੀ ਇਹਦੇ ਉੱਤੇ।
ਕੁੱਲ ਮਿਲਾ ਕੇ ਤੁਹਾਡੇ ਵੱਲੋਂ ਅਹ, ਅਹ, ਸ਼ਾਂਤੀਮਈ ਮਾਹੌਲ ਨਾਲ ਤੁਹਾਡੇ ਇਲੈਕਸ਼ਨ ਹੋਣੀ।
ਜੀ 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 ਬਿਲਕੁਲ ਜੀ, ਸ਼ਾਂਤਮਈ ਮਾਹੌਲ ਦੇ ਵਿੱਚ ਇਲੈਕਸ਼ਨ ਕਰਾਉਣ ਲਈ ਅਸੀਂ ਵਚਨਬੱਧ ਹਾਂ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।